ਸਤਿ ਸ਼੍ਰੀ ਅਕਾਲ ਜੀ, SKB Punjabi Kahaniya channel ਤੇ ਤੁਹਾਡਾ ਸਵਾਗਤ ਹੈ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਕੋਠੇ ਦੀ ਛੱਤ ਉੱਤੇ ਬੈਠੀ ਰੁਖਸਾਨਾ ਹੌਲੀ-ਹੌਲੀ ਚੰਦਰਮੇ ਵੱਲ ਤੱਕ ਰਹੀ ਸੀ। ਹਵਾ ਠੰਡੀ ਸੀ, ਪਰ ਉਸਦੇ ਮਨ ਦੀ ਅੱਗ ਹਮੇਸ਼ਾ ਵਾਂਗ ਅੱਜ ਵੀ ਸੜ ਰਹੀ ਸੀ। ਜਦੋਂ ਉਹ 5 ਸਾਲ ਦੀ ਸੀ, ਮਾਂ ਮਰ ਗਈ। ਪਿਓ ਨੇ ਉਸ ਨੂੰ ਰੋਟੀ ਦੀ ਖਾਤਰ ਇੱਕ ਆਸ਼ਿਆਨੇ ਵਿੱਚ ਵੇਚ ਦਿੱਤਾ। ਉਸ ਦੀ ਜ਼ਿੰਦਗੀ ਕਦੇ ਆਪਣੀ ਰਹੀ ਹੀ ਨਹੀਂ। ਜੋ ਕੱਪੜੇ ਪਾਉਣੇ ਨੇ, ਜੋ ਗਾਹਕ ਚਾਹੀਦੇ ਨੇ, ਜੋ ਨਾਮ ਰੱਖਣਾ ਹੈ, ਸਭ ਦੂਜਿਆਂ ਦੇ ਫ਼ੈਸਲੇ। ਪਰ ਰੁਖਸਾਨਾ ਵਿੱਚ ਇੱਕ ਆਸ ਜਿਉਂਦੀ ਰਹੀ, ਇੱਕ ਆਮ ਜੀਵਨ ਦੀ ਆਸ, ਇੱਕ ਸਵੇਰ ਦੀ ਆਸ, ਜਿੱਥੇ ਉਹ ਮਾਂ ਬਣ ਸਕੇ, ਆਪਣੀ ਬੇਟੀ ਨੂੰ ਇਸ ਮਾਫੀਏ ਤੋਂ ਬਚਾ ਸਕੇ। ਜਦੋਂ ਰੁਖਸਾਨਾ 7 ਸਾਲ ਦੀ ਹੋਈ, ਇੱਕ ਰਾਤ ਉਸ ਦੇ ਪਿਓ ਨੇ ਕਿਹਾ, "ਤੈਨੂੰ ਸ਼ਹਿਰ ਲੈ ਚੱਲਦੇ ਹਾਂ, ਉੱਥੇ ਨੌਕਰੀ ਮਿਲ ਜਾਵੇਗੀ।" ਮਾਸੂਮ ਅੱਖਾਂ ਚਮਕੀਆਂ, ਪਰ ਸ਼ਹਿਰ ਜਾ ਕੇ ਇੱਕ ਉਹੋ ਜਿਹਾ ਘਰ ਵੇਖਿਆ ਜਿੱਥੇ ਸਿਰਫ਼ ਔਰਤਾਂ ਹੀ ਰਹਿੰਦੀਆਂ ਸਨ ਤੇ ਬਾਹਰ ਇੱਕ ਲਾਲ ਬੱਤੀ ਜਲਦੀ ਸੀ। ਉਸ ਨੂੰ ਨੌਕਰੀ ਨਹੀਂ, ਕੀਮਤ ਮਿਲੀ। ਪਹਿਲੀ ਵਾਰ ਉਸ ਦੇ ਹੱਥੀਂ ਬੇਵਕੂਫ਼ੀ ਨਾਲ 100 ਰੁਪਏ ਦੀ ਗੱਡੀ ਫੜਾਈ ਗਈ। ਰੁਖਸਾਨਾ ਨੂੰ ਸਮਝ ਨਹੀਂ ਆਇਆ ਕਿ ਇਹ ਪੈਸੇ ਕਿਉਂ ਮਿਲੇ, ਪਰ ਰਾਤ ਨੂੰ ਉਸ ਦੀ ਰੂਹ ਕੰਬੀ। "ਇਹ ਤੇਰੀ ਕਿਸਮਤ ਹੈ," ਘਰ ਦੀ ਮਾਲਕਣ ਮਧੂ ਨੇ ਕਿਹਾ, "ਜੇ ਇੱਦਾਂ ਨਹੀਂ ਕਰੇਂਗੀ ਤਾਂ ਭੁੱਖ ਨਾਲ ਮਰ ਜਾਵੇਂਗੀ।" ਸਾਲ ਲੰਘਦੇ ਗਏ। ਹਰ ਰਾਤ ਕੋਈ ਨਵਾਂ ਚਿਹਰਾ, ਨਵਾਂ ਨਾਂ, ਪਰ ਇਹੋ ਜਿਹਾ ਦਰਦ। ਰੁਖਸਾਨਾ ਦੀ ਆਤਮਾ ਹਰ ਰਾਤ ਮਰਦੀ ਸੀ। ਕੋਈ ਮਿੱਠੇ ਬੋਲ ਬੋਲਦਾ, ਕੋਈ ਜ਼ਬਰਦਸਤੀ ਕਰਦਾ। ਕਿਸੇ ਨੇ ਕਦੇ ਨਹੀਂ ਪੁੱਛਿਆ, "ਤੂੰ ਖੁਸ਼ ਤਾਂ ਨਹੀਂ?" ਉਸ ਦੇ ਵਜੂਦ ਵਿੱਚ ਇੰਨੀ ਠੰਢ ਸੀ ਕਿ ਹੁਣ ਉਹ ਹੱਸਦੀ ਵੀ ਨਕਲੀ ਸੀ। ਪਰ ਇੱਕ ਰਾਤ ਇੱਕ ਨੌਜਵਾਨ ਗਾਹਕ ਆਇਆ, ਸਾਦਾ, ਚੁੱਪ ਤੇ ਅੱਖਾਂ ਵਿੱਚ ਦੁੱਖ। ਉਹ ਪੈਸਾ ਦੇ ਕੇ ਰੁਖਸਾਨਾ ਕੋਲ ਸਿਰਫ਼ ਗੱਲਾਂ ਕਰਨਾ ਚਾਹੁੰਦਾ ਸੀ। "ਤੂੰ ਇੱਥੇ ਕਿਉਂ ਹੈ?" ਉਸ ਨੇ ਪੁੱਛਿਆ। ਰੁਖਸਾਨਾ ਕੁਝ ਨਹੀਂ ਬੋਲੀ, ਸਿਰਫ਼ ਅੱਖਾਂ ਡਿੱਗ ਗਈਆਂ। ਉਹ ਚੁੱਪ ਦਰਦ ਸੀ। ਉਸ ਨੌਜਵਾਨ, ਜਿਸ ਦਾ ਨਾਂ ਇਮਰਾਨ ਸੀ, ਹਰ ਹਫ਼ਤੇ ਰੁਖਸਾਨਾ ਕੋਲ ਆਉਂਦਾ। ਉਹ ਨਾ ਕਦੇ ਉਸ ਨੂੰ ਛੂੰਹਦਾ, ਨਾ ਹੀ ਅੱਖਾਂ ਵਿੱਚ ਹੌਸ ਦਾ ਲਾਲਚ ਲੈ ਕੇ ਤੱਕਦਾ। ਉਹ ਕਹਾਣੀਆਂ ਸੁਣਦਾ, ਰੁਖਸਾਨਾ ਦੀ ਜ਼ਿੰਦਗੀ ਦੀਆਂ ਨਹੀਂ, ਆਪਣੇ ਗਾਂਵ ਦੀਆਂ। ਅੰਬ ਦੇ ਦਰੱਖਤਾਂ, ਚਿੱਕੜ ਰਸਤੇ ਤੇ ਮਾਂ ਦੀ ਰੋਟੀ ਦੀ ਮਹਿਕ। ਰੁਖਸਾਨਾ ਵੀ ਕਦੇ-ਕਦੇ ਹੌਲੀ-ਹੌਲੀ ਆਪਣੀ ਕਹਾਣੀ ਖੋਲ੍ਹਣ ਲੱਗ ਪੈਂਦੀ। "ਇਮਰਾਨ, ਤੂੰ ਅਜਿਹਾ ਕਿਉਂ ਹੈ?" "ਕਿਉਂਕਿ ਮੈਂ ਤੈਨੂੰ ਇਨਸਾਨ ਵਾਂਗ ਵੇਖਦਾ ਹਾਂ," ਉਹ ਕਹਿੰਦਾ। ਇਹ ਜੁਮਲਾ ਰੁਖਸਾਨਾ ਦਿਆਂ ਕੰਨੀਂ ਵੱਜਿਆ। "ਇਨਸਾਨ?" ਇੱਕ ਰਾਤ ਮਧੂ ਨੇ ਰੁਖਸਾਨਾ ਨੂੰ ਆਖਿਆ, "ਕੱਲ੍ਹ ਰਾਤ ਵੱਡਾ ਗਾਹਕ ਆ ਰਿਹਾ ਹੈ, ਧਿਆਨ ਰੱਖੀਂ।" ਪਰ ਰੁਖਸਾਨਾ ਹੁਣ ਟੁੱਟ ਚੁੱਕੀ ਸੀ। ਉਸ ਨੇ ਇਮਰਾਨ ਨੂੰ ਮਿਲ ਕੇ ਕਿਹਾ, "ਮੈਂ ਥੱਕ ਗਈ ਹਾਂ। ਕੀ ਮੈਂ ਤੇਰੇ ਨਾਲ ਨਵੀਂ ਜ਼ਿੰਦਗੀ ਸ਼ੁਰੂ ਕਰ ਸਕਦੀ ਹਾਂ?" ਇਮਰਾਨ ਨੇ ਥੋੜ੍ਹੀ ਦੇਰ ਸੋਚਿਆ, ਫਿਰ ਕਿਹਾ, "ਮੈਂ ਤੈਨੂੰ ਆਪਣੇ ਨਾਲ ਤਾਂ ਨਹੀਂ ਲਿਜਾ ਸਕਦਾ, ਪਰ ਤੇਰੇ ਲਈ ਰਸਤਾ ਜ਼ਰੂਰ ਖੋਲ੍ਹ ਸਕਦਾ ਹਾਂ।" ਇਸ ਰਾਤ ਰੁਖਸਾਨਾ ਨੇ ਕੋਠੇ ਤੋਂ ਭੱਜਣ ਦੀ ਯੋਜਨਾ ਬਣਾਈ।
ਆਪਣੇ ਨਾਲ ਕੁਝ ਨਹੀਂ ਲਿਆ, ਨਾ ਕੱਪੜੇ, ਨਾ ਪੈਸਾ, ਸਿਰਫ਼ ਆਸ। ਅੱਧੀ ਰਾਤ ਦਾ ਸਮਾਂ ਸੀ। ਸੜਕਾਂ ਸੁੰਨ ਸਨ, ਪਰ ਰੁਖ਼ਸਾਨਾ ਦੇ ਦਿਲ ਵਿੱਚ ਤੂਫ਼ਾਨ ਸੀ। ਹੌਲੀ-ਹੌਲੀ ਉਹ ਕੋਠੇ ਦੇ ਪਿਛਲੇ ਦਰਵਾਜ਼ੇ ਤੋਂ ਨਿਕਲੀ। ਕੁਝ ਕਦਮ ਚੁੱਕੇ ਹੀ ਸੀ, ਮਧੂ ਦੇ ਗੁੰਡੇ ਪਿੱਛੇ ਆ ਗਏ। "ਕਿੱਥੇ ਜਾ ਰਹੀ ਏਂ, ਰੰਡੀ?" ਇੱਕ ਨੇ ਚੀਕ ਮਾਰੀ। ਪਰ ਰੁਖ਼ਸਾਨਾ ਅੱਜ ਡਰੀ ਨਹੀਂ। ਉਹ ਦੌੜੀ, ਜਿਵੇਂ ਹਰ ਪਿਆਸਾ ਪੰਛੀ ਰੇਤ ਵਿੱਚੋਂ ਪਾਣੀ ਲੱਭਦਾ ਹੈ। ਗਲੀ ਦੀਆਂ ਲੋਈਆਂ ਤੇ ਛਾਂਵਾਂ ਵਿੱਚੋਂ ਲੰਘ ਕੇ ਆਖ਼ਰ ਉਹ ਇਮਰਾਨ ਤੱਕ ਪਹੁੰਚੀ। ਉਸ ਨੇ ਇੱਕ ਛੋਟੀ ਜਿਹੀ ਥਾਂ 'ਤੇ ਰੁਖ਼ਸਾਨਾ ਲਈ ਕਿਰਾਏ ਦਾ ਕਮਰਾ ਲੈ ਰੱਖਿਆ ਸੀ, ਪਿੰਡ ਤੋਂ ਦੂਰ, ਸ਼ਹਿਰ ਦੀ ਹੱਦ ਤੋਂ ਬਾਹਰ। ਇਮਰਾਨ ਨੇ ਉਸ ਨੂੰ ਰੁਕਣ ਲਈ ਕਿਹਾ, ਪਰ ਫਿਰ ਕਿਹਾ, "ਤੂੰ ਹੁਣ ਆਪਣੀ ਜ਼ਿੰਦਗੀ ਆਪਣੀ ਬਣਾਉਣੀ ਹੈ। ਮੇਰਾ ਕੰਮ ਇੱਥੇ ਖ਼ਤਮ।" ਰੁਖ਼ਸਾਨਾ ਦੇ ਅੱਖਾਂ ਵਿੱਚ ਪਾਣੀ ਸੀ, ਪਰ ਦਿਲ ਵਿੱਚ ਪਹਿਲੀ ਵਾਰੀ ਹੌਸਲਾ ਜਨਮ ਲੈ ਰਿਹਾ ਸੀ। ਰੁਖ਼ਸਾਨਾ ਨੇ ਉਹ ਜ਼ਿੰਦਗੀ ਛੱਡ ਦਿੱਤੀ ਸੀ, ਪਰ ਸਮਾਜ ਨੇ ਨਹੀਂ ਛੱਡੀ। ਨਵਾਂ ਕੰਮ ਲੱਭਣਾ ਆਸਾਨ ਨਹੀਂ ਸੀ। ਲੋਕ ਅਜੇ ਵੀ ਉਹਦੇ ਚਿਹਰੇ 'ਤੇ ਪੁਰਾਣੀ ਰੁਖ਼ਸਾਨਾ ਲੱਭਦੇ ਸਨ। ਉਸ ਨੇ ਇੱਕ ਛੋਟੀ ਜਿਹੀ ਦੁਕਾਨ ਲੈ ਲਈ, ਚਾਹ ਤੇ ਬਿਸਕੁਟਾਂ ਦੀ, ਜਿੱਥੇ ਹਰ ਗਾਹਕ ਉਸ ਦੀਆਂ ਅੱਖਾਂ ਵਿੱਚ ਪੁਰਾਣਾ ਦਰਦ ਨਹੀਂ, ਸਿਰਫ਼ ਚਾਹ ਵੇਖੇ। ਹਰ ਰਾਤ ਰੁਖ਼ਸਾਨਾ ਆਪਣਾ ਦਰਵਾਜ਼ਾ ਬੰਦ ਕਰਦੀ, ਮੱਥਾ ਟੇਕਦੀ ਤੇ ਆਪਣੇ ਆਪ ਨੂੰ ਕਹਿੰਦੀ, "ਮੈਂ ਹੁਣ ਵੇਸਵਾ ਨਹੀਂ ਹਾਂ, ਮੈਂ ਇੱਕ ਇਨਸਾਨ ਹਾਂ।" ਇੱਕ ਦਿਨ ਰੁਖ਼ਸਾਨਾ ਦੀ ਚਾਹ ਦੀ ਦੁਕਾਨ 'ਤੇ ਉਹੀ ਮਧੂ ਆਈ। ਉਸ ਦੇ ਪਿੱਛੇ ਇੱਕ ਨਵੀਂ ਲੜਕੀ ਸੀ, ਸਜੀ ਹੋਈ, ਪਰ ਅੱਖਾਂ ਵਿੱਚ ਬੇਬਸੀ। ਮਧੂ ਨੇ ਹੱਸ ਕੇ ਕਿਹਾ, "ਚੰਗਾ ਕਾਰੋਬਾਰ ਕਰ ਰਹੀ ਏਂ, ਭੁੱਲ ਗਈ ਤੂੰ ਕਿੱਥੋਂ ਆਈ ਸੀ?" ਰੁਖ਼ਸਾਨਾ ਨੇ ਠੰਡੇ ਸੁਰ ਵਿੱਚ ਜਵਾਬ ਦਿੱਤਾ, "ਮੈਂ ਨਹੀਂ ਭੁੱਲੀ, ਪਰ ਹੁਣ ਮੈਂ ਕਿਸੇ ਹੋਰ ਦੀ ਜ਼ਿੰਦਗੀ ਨਰਕ ਨਹੀਂ ਬਣਾਉਣੀ।" ਉਸ ਨੇ ਉਸ ਦੀ ਨਵੀਂ ਕੁੜੀ ਨੂੰ ਅੱਖ ਨਾਲ ਇਸ਼ਾਰਾ ਕੀਤਾ, "ਭੱਜ ਜਾ।" ਕੁੜੀ ਰੁੱਸੀ ਹੋਈ ਰੁਖ਼ਸਾਨਾ ਦੀ ਗੋਦ ਵਿੱਚ ਆ ਗਈ। ਮਧੂ ਝੱਲ ਗਈ, ਪਰ ਹੁਣ ਰੁਖ਼ਸਾਨਾ ਵੀ ਝੱਲ ਨਹੀਂ ਸੀ। ਉਹ ਡਰ ਪਿੱਛੇ ਛੱਡ ਚੁੱਕੀ ਸੀ। ਉਸ ਰਾਤ ਰੁਖ਼ਸਾਨਾ ਨੇ ਫ਼ੈਸਲਾ ਕਰ ਲਿਆ, ਉਹ ਸਿਰਫ਼ ਆਪਣੀ ਹੀ ਨਹੀਂ, ਹੋਰਾਂ ਦੀ ਜ਼ਿੰਦਗੀ ਵੀ ਬਦਲੇਗੀ। ਕਈ ਮਹੀਨੇ ਬਾਅਦ ਰੁਖ਼ਸਾਨਾ ਨੇ ਇੱਕ NGO ਸ਼ੁਰੂ ਕੀਤੀ, ਨਵੀਂ ਰਾਹ। ਹਰ ਥਾਂ 'ਤੇ ਉਹ ਔਰਤ ਨੂੰ ਸਿਖਾਉਂਦੀ ਕਿ ਉਹ ਮਜਬੂਰੀ ਨਹੀਂ, ਹੌਸਲਾ ਕਰਨ। ਕੋਈ ਵੀ ਔਰਤ ਹੁਣ ਨਾ ਵੇਚੀ ਜਾਂਦੀ, ਨਾ ਭੁੱਲੀ ਜਾਂਦੀ। ਅੱਜ ਵੀ ਰੁਖ਼ਸਾਨਾ ਆਪਣੀ ਦੁਕਾਨ ਪਿੱਛੇ ਇੱਕ ਕਮਰਾ ਰੱਖਦੀ, ਜਿੱਥੇ ਇੱਕ ਚੁੱਪ ਕੁੜੀ ਆਪਣੀ ਕਹਾਣੀ ਲਿਖਦੀ। ਕਈ ਰੁਖ਼ਸਾਨਾ ਨੇ ਹੁਣ ਆਪਣੀ ਆਵਾਜ਼ ਲੱਭ ਲਈ ਸੀ। ਇਹ ਸੀ ਚੁੱਪ ਦਾ ਦਰਦ, ਇੱਕ ਵੇਸਵਾ ਦੀ ਜ਼ਿੰਦਗੀ ਤੋਂ ਇਨਸਾਨੀਅਤ ਤੱਕ ਦੀ ਉਡਾਨ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਪਸੰਦ ਆਵੇਗੀ। ਜੇਕਰ ਕਹਾਣੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਪਲੀਜ਼ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਬੈਲ ਆਈਕਨ ਜ਼ਰੂਰ ਦਬਾ ਲੈਣਾ, ਜੋ ਕਿ ਤੁਹਾਨੂੰ ਆਉਣ ਵਾਲੀ ਹਰ ਇੱਕ ਕਹਾਣੀ ਦਾ ਨੋਟੀਫਿਕੇਸ਼ਨ ਮਿਲਦਾ ਰਹੇ।